ਲੁਧਿਆਣਾ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਸਾਬਕਾ ਐਮਐਲ ਲੁਧਿਆਣਾ ਦੇ ਸਾਬਕਾ ਐਮਐਲਏ ਦੀ ਡਿਫੈਂਡਰ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਇਹ ਲੁਧਿਆਣੇ ਦੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਜਿੱਥੇ ਲੁਧਿਆਣਾ ਦੇ ਸਾਬਕਾ ਐਮਐਲਏ ਦੀ ਅ, ਡਿਫੈਂਡਰ ਗੱਡੀ ਉੱਤੇ ਜਿਹੜੀ ਕੀ ਆ ਫਾਇਰਿੰਗ ਕੀਤੀ ਗਈ ਹੈ। ਤਾਂ ਦੱਸਿਆ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਜਿਹੜੀ ਇਹ ਫਾਇਰਿੰਗ ਹੈ, ਇਹ ਆਪਸੀ ਭਰਾਵਾਂ ਦੇ ਵਿੱਚ ਹੋਈ ਹੈ, ਜਿੱਥੋਂ ਅ, ਪੁਰਾਣੇ ਰੌਲੇ ਕਰਕੇ ਜਿਹੜੇ ਨੇ ਦੋ ਭਰਾ ਜਿਹੜੇ ਨੇ ਅਲੱਗ ਰਹਿਣ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਆਪਸੀ ਮਤਭੇਦ ਜਿਹੜੇ ਨੇ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਜਿਸ ਤਰੀਕੇ ਨਾਲ ਅ, ਸੂਤਰਾਂ ਤੋਂ ਪਤਾ ਲੱਗ ਰਿਹਾ ਹੈ ਕਿ ਸਵੇਰੇ ਲੜਾਈ ਹੋਈ ਹੈ, ਤਾਂ ਉਸ ਤੋਂ ਬਾਅਦ ਜਦੋਂ ਸਾਬਕਾ ਐਮਐਲਏ ਆਪਣੇ ਫਾਰਮ ਹਾਊਸ ਤੋਂ ਅ, ਨਿਕਲਦੇ ਹੁੰਦੇ ਨੇ ਆਪਣੀ ਡਿਫੈਂਡਰ ਗੱਡੀ ਦੇ ਵਿੱਚ, ਤਾਂ ਉਹਨਾਂ ਦੀ ਗੱਡੀ ਉੱਤੇ ਜਿਹੜੀ ਕੀ ਹੈ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਇੱਥੇ ਗੱਲ ਜਿਹੜੀ ਹੈ ਸਿਮਰਨਜੀਤ ਸਿੰਘ ਬੈਂਸ ਦੀ ਗੱਲ ਰਹੇ ਹਾਂ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਸਿਮਰਨਜੀਤ ਸਿੰਘ ਬੈਂਸ ਦੀ ਗੱਲ ਕਰ ਰਹੇ ਹਾਂ, ਜੋ ਕਿ ਲੁਧਿਆਣੇ ਤੋਂ ਦੋ ਵਾਰ ਸਾਬਕਾ ਐਮਐਲਏ ਵੀ ਰਹਿ ਚੁੱਕੇ ਨੇ। ਹਾਲਾਂਕਿ ਜਦੋਂ ਗੋਲੀਆਂ ਨੇ ਸਿਮਰਨਜੀਤ ਸਿੰਘ ਬੈਂਸ ਦੇ ਭਰਾ ਵੱਲੋਂ ਚਲਾਈਆਂ ਜਾਂਦੀਆਂ ਨੇ, ਤਾਂ ਜਿਹੜੀ ਜਵਾਬੀ ਕਾਰਵਾਈ ਸਿਮਰਨਜੀਤ ਸਿੰਘ ਬੈਂਸ ਵੱਲੋਂ ਵੀ ਕੀਤੀ ਜਾਂਦੀ ਹੈ, ਪਰ ਅ, ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਹੈ ਵੀ ਦੋਨੋਂ ਧਿਰਾਂ ਦੇ ਵਿੱਚੋਂ ਜ਼ਖਮੀ ਜਿਹੜਾ ਵੀ ਹੈ ਕੋਈ ਨਹੀਂ ਹੋਇਆ, ਕਿਸੇ ਦੇ ਵੀ ਜਾਨੀ ਮਾਲੀ ਨੁਕਸਾਨ ਜਿਹੜਾ ਕੀ ਹੈ ਨਹੀਂ ਹੋਇਆ। ਗੋਲੀਆਂ ਨੇ ਇੱਕ ਡਿਫੈਂਡਰ ਦੀ ਟਾਇਰਾਂ ਦੇ ਵਿੱਚ ਵੱਜੀ ਹੈ ਤੇ ਦੂਜੀ ਗੋਲੀਆਂ ਦਾ ਹਾਲੇ ਤੱਕ ਜਿਹੜਾ ਪੁਸ਼ਟੀ ਨਹੀਂ ਹੋਈ ਵੀ ਉਹ ਗੋਲੀਆਂ ਕਿੱਥੇ ਚੱਲੀਆਂ ਨੇ, ਪਰ ਸੂਤਰਾਂ ਤੋਂ ਇਹ ਪਤਾ ਲੱਗ ਰਿਹਾ ਵੀ ਦੋਨੇ ਧਿਰਾਂ ਬਿਲਕੁਲ ਸੇਫ ਨੇ, ਕਿਸੇ ਵੀ ਤਰੀਕੇ ਦਾ ਜਾਲੀ ਅ, ਜਾਨੀ ਮਾਲੀ ਨੁਕਸਾਨ ਜਿਹੜਾ ਕਿ ਉਹ ਨਹੀਂ ਹੋਇਆ।